ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਅਮਨ ਕਲਾਥ ਹਾਊਸ ਤੋਂ ਬੋਲ ਰਹੀ ਹਾਂ ਜੀ, ਮੌੜ ਮੰਡੀ ਤੋਂ। ਤੇ ਇਹ ਨੇ ਸਾਡੇ ਗਵਾਂਢੀ ਸੀਮਾ ਜੀ, ਇਹ ਕਰਦੇ ਆ ਜੀ ਕੋਟੀਆਂ ਬੁਣਨ ਦਾ ਕੰਮ ਤੇ ਇੰਗਲਿਸ਼ 'ਚ ਇਹਨੂੰ ਕੀ ਕਹਿੰਦੇ ਆ, ਕਟਰਿੰਗ,
ਬੂਲ ਬੂਲ ਸਟਿਚਿੰਗ।
ਹਾਂ। ਤੇ ਇਹ ਜਿਹੜਾ ਹੁਣ ਡਿਜ਼ਾਈਨ ਆ ਤੁਹਾਡੇ ਸਾਹਮਣੇ ਦਿਖਾਉਣਗੇ, ਕਿਸੇ ਨੇ ਵੀ ਕੋਟੀ, ਸਵਾਟਰ, ਕੋਈ ਟੌਪ, ਫਰੋਕ, ਬੱਚਿਆਂ ਦੇ ਸੈੱਟ, ਕੋਈ ਜੁਰਾਬਾਂ, ਜਿੱਦਾਂ ਵੀ ਤੁਸੀਂ ਡਿਜ਼ਾਈਨ ਕੋਈ ਮਤਲਬ ਜਿਹੜਾ ਕਰੋਸ਼ੀਏ ਤੇ ਹੋਵੇ ਚਾਹੇ ਸਲਾਈਆਂ ਤੇ, ਜਿਹੜਾ ਵੀ ਤੁਸੀਂ ਬਣਾਉਣਾ ਚਾਹੁੰਦੇ ਤਾਂ ਇਹ ਭੈਣ ਬਣਾਉਂਦੇ ਬੜੇ ਮਿਹਨਤੀ ਨੇ, ਇਹਨਾਂ ਨੂੰ ਕੰਮ ਦੀ ਜ਼ਰੂਰਤ ਹੈ ਜੀ ਤੇ ਮਿਹਨਤ ਕਰਦੇ, ਆਪਦੀ ਮਿਹਨਤ ਕਰਕੇ ਖਾਂਦੇ ਆ। ਸੋ ਪਲੀਜ਼ ਇਹਨਾਂ ਦੀ ਸਪੋਰਟ ਜੱਚ ਕੇ ਕਰਨੀ ਹੈ। ਮੇਰੀ ਸਾਰੇ ਯੂਟਿਊਬਰਾਂ ਨੂੰ ਤੇ ਸਾਰੇ ਹੀ ਜਿੰਨੇ ਮੇਰੇ ਨਾਲ ਜੁੜੇ ਆ, ਮੇਰੀ YouTube family ਨੂੰ ਰਿਕੁਐਸਟ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੈਂ ਇਹਨਾਂ ਦਾ ਨੰਬਰ ਉੱਤੇ ਮੈਂਸ਼ਨ ਕਰੂੰਗੀ, ਮੇਰਾ ਨੰਬਰ ਤੁਹਾਡੇ ਕੋਲੇ ਹੈਗਾ ਹੀ ਆ। ਲਓ ਦਿਖਾਓ ਜੀ,
ਹਾਂਜੀ, ਆਹ ਦੇਖੋ, ਜਿਵੇਂ ਲੇਡੀਜ਼ ਟੌਪ ਹੈ, ਇਹ ਬਣਾਉਣੇ ਆਪਾਂ, ਜਿਸ ਤਰ੍ਹਾਂ ਦਾ ਮਰਜ਼ੀ ਬਣਾ ਲਓ, ਆਪਾਂ ਨੂੰ ਜਿਹੜਾ ਮਰਜ਼ੀ ਲਿੰਕ ਸੈਂਡ ਕਰ ਦਿਓ, ਆਪਾਂ ਤੁਹਾਨੂੰ ਉਹੀ ਬਣਾ ਕੇ ਦੇਵਾਂਗੇ।
ਨੇੜੇ ਹੋ ਕੇ ਦਿਖਾ ਦੇ।
ਆਹ ਸੌਕਸਾਂ ਨੇ ਜੀ, ਸੌਕਸਾਂ ਬਣਵਾ ਲਓ, ਲੇਡੀਜ਼ ਹੈ, ਬੱਚਿਆਂ ਦੀਆਂ ਬਣਵਾ ਲਓ, ਜੋ ਮਰਜ਼ੀ ਬਣਵਾ ਲਓ, ਠੀਕ ਹੈ।
ਆ ਗਈਆਂ ਸੋ
ਹੋ ਗਈਆਂ ਸੌਕਸਾਂ ਹੋ ਗਈਆਂ। ਆਹ ਬੱਚਿਆਂ ਦੇ ਸੂਟ ਹੈ ਜੀ, ਟੋਪਾ ਜਿਵੇਂ ਨਾਲ ਲੱਗਿਆ ਹੋਇਆ ਹੈ, ਠੀਕ ਹੈ। ਤੇ ਇਹ ਲੇਡੀਜ਼ ਬਲਾਊਜ਼ ਨੇ ਜੀ ਫਿਟਿੰਗ ਵਾਲੇ, ਇਹ ਜਿਵੇਂ ਮਰਜ਼ੀ ਬਣਾ ਲਓ ਤੁਸੀਂ, ਮੇਰੇ ਕੋਲੇ ਬਣੇ ਵੀ ਪਏ ਹੈ, ਔਰ ਜੇ ਤੁਸੀਂ ਆਪਣੀ ਉੱਨ ਦੇ ਕੇ ਬਣਾਉਣਾ ਚਾਹੁੰਦੇ ਹੋ ਤਾਂ ਵੀ ਬਣਾ ਸਕਦੇ ਹੋ। ਇਹ ਆਪਣੇ ਬਲਾਊਜ਼ ਨੇ ਜੀ। ਇਹ ਲੇਡੀਜ਼ ਜਾਕਟ ਹੈ ਜੀ, ਇਹ ਆਪਾਂ ਸੇਲ ਵੀ ਕਰਦੇ ਹਾਂ ਬਣਾ ਕੇ ਔਰ ਅਗਲੇ ਨੂੰ ਬਣਾ ਕੇ ਦੇ ਵੀ ਦਿੰਦੇ ਹਾਂ ਜੇ ਅਗਲਾ ਬੋਲ ਲੈ ਕੇ ਆਉਂਦਾ।
ਤੁਸੀਂ ਆਪਦੀ ਪੱਛਮ ਵੀ ਭੇਜ ਸਕਦੇ ਹੋ ਆਨਲਾਈਨ ਵੀਰੇ, ਤੇ ਤੁਸੀਂ ਇਹਦਾ ਜਿਹੜਾ ਰੇਟ ਹੈ ਭੈਣ ਦੱਸਣਗੇ।
ਹਾਂਜੀ,
ਗੋਲੇ ਦਾ ਕਿੰਨਾ ਰੇਟ ਹੈ ਭੈਣੇ?
ਆਪਣਾ ਇੱਕ ਸੌ ਪੱਚੀ ਰੁਪਏ ਸੌ ਗ੍ਰਾਮ ਦਾ ਰੇਟ ਹੈ ਜੀ, ਤੇ ਬਾਕੀ ਫੋਨ ਤੇ ਗੱਲ ਕਰ ਲਿਓ।
ਹਾਂਜੀ,
ਇਹ ਜਿਵੇਂ ਹੈਗੀ ਲੇਡੀਜ਼ ਜੈਕਟ ਹੈ ਜੀ, ਹਾਂਜੀ, ਇਹ ਆਪਣੇ ਕੋਲੇ ਕਰੋਸ਼ੀਏ ਦੀ ਫਰੋਕ ਬਣੀ ਹੋਈ ਹੈ ਜੀ, ਆਪਾਂ ਸੇਲ ਕਰਨੀ ਹੈ ਇਹ, ਤੇ ਤੁਸੀਂ ਲੈ ਸਕਦੇ ਹੋ ਦੇਖ ਕੇ, ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ।
ਜਿਹੜੀ ਮਰਜ਼ੀ ਪੱਛਮ ਤੁਸੀਂ ਕਹਿ ਦਿਓ ਉਸੇ ਦੀ ਬਣਾਉਂਦੇ ਆ ਇਹ।
ਇਹ ਆਪਣੇ ਕੋਲੇ ਕਰੋਸ਼ੀਏ ਦਾ ਟੌਪ ਬਣਿਆ ਹੋਇਆ ਹੈ, ਠੀਕ ਹੈ।
ਤੁਸੀਂ
ਟੌਪ ਬਣਾ ਲਓ, ਠਾਕੁਰ ਜੀ ਦੀਆਂ ਡਰੈਸਾਂ ਬਣਾ ਲਓ, ਬਾਲ ਗੋਪਾਲ ਦੀਆਂ, ਜੋ ਵੀ ਤੁਹਾਨੂੰ ਮਤਲਬ ਚਾਹੀਦਾ ਸਮਾਨ ਸਰਦੀ ਦੇ ਵਿੱਚ ਅਸੀਂ ਸਾਰਾ ਹੀ ਬਣਾਉਣੇ ਆ ਜੀ। ਤੇ ਰੇਟ ਦੀ ਫੋਨ ਤੇ ਗੱਲ ਕਰ ਲਿਓ ਤੁਸੀਂ, ਬਾਕੀ ਸੇਵਾ ਦਾ ਮੌਕਾ ਇੱਕ ਵਾਰੀ ਜ਼ਰੂਰ ਦਿਓ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਲੇ ਜੀ ਇਹਨਾਂ ਦਾ ਟਾਈਮ ਤੋਂ ਟਾਈਮ ਇਹ ਚੀਜ਼ ਬਣਾ ਕੇ ਦਿੰਦੇ, ਕੋਈ ਐ ਨਹੀਂ ਤੁਹਾਨੂੰ ਲਮਕਾਉਣਗੇ।
ਹਾਂਜੀ, ਜਿਵੇਂ ਤੁਸੀਂ ਕਹੋਗੇ, ਜਿਹੜਾ ਟਾਈਮ ਦੇ ਜਾਓਗੇ, ਠੀਕ ਹੈ, ਅਸੀਂ ਉਸੇ ਟਾਈਮ ਨਾਲ ਤੁਹਾਨੂੰ ਬਣਾ ਕੇ ਦੇਵਾਂਗੇ।
ਹਾਂ, ਐ ਨਹੀਂ ਹੈਗਾ ਵੀ ਤੁਹਾਡਾ ਸਮਾਨ ਲਮਕੀ ਜਾਊ, ਤੁਸੀਂ ਬੋਰ ਹੋਈ ਜਾਓਗੇ ਵੀ ਸਾਡੀ ਚੀਜ਼ ਨਹੀਂ ਆ ਰਹੀ। ਬਹੁਤ ਜਲਦੀ ਬਣਾ ਕੇ, ਮੈਂ ਇਹਨਾਂ ਭੈਣਾਂ ਤੋਂ ਆਪਦੇ ਭਰਾਵਾਂ ਦੀਆਂ ਬਣਾ ਕੇ ਸਵਾਟਰਾਂ ਦਿੱਤੀਆਂ, ਬੜੀ ਜਲਦੀ ਬਣਾ ਕੇ ਦਿੱਤੀਆਂ। ਟੋਪੇ ਟਾਪੇ ਜਿਹੜੇ ਮੁੰਡੇ ਲੈਂਦੇ ਆ ਗਰਮ, ਜੋ ਵੀ ਸਟਾਲ ਸੌਲ ਜੋ ਮਰਜ਼ੀ ਬਣਵਾਓ, ਸਭ ਚੀਜ਼ਾਂ ਭੈਣ ਬਣਾਉਂਦੇ ਆ।
ਹਾਂਜੀ, ਜੋ ਸਰਦੀ 'ਚ ਆਪਾਂ ਨੂੰ ਚੀਜ਼ ਦੀ ਲੋੜ ਹੈ, ਸਾਰੀ ਚੀਜ਼ ਤੁਹਾਨੂੰ ਮਿਲੂਗੀ।
ਤੇ ਦੇਖੋ ਤੁਸੀਂ ਤੁਸੀਂ ਹੋਰ ਵੀਡੀਓ ਵੀ ਸਪੋਰਟ ਕਰਦੇ ਹੋਗੇ, ਇੱਧਰ ਨੂੰ ਉੱਧਰ ਨੂੰ ਦੇਖਦੇ ਹੋ, ਜੈਸੇ ਜਿਵੇਂ ਮਿਹਨਤ ਕਰਦੇ ਆ, ਆਪਦੀ ਦਸੇ ਨਹੁੰਆਂ ਦੀ ਕਿਰਤ ਕਰਕੇ ਖਾਂਦੇ ਆ। ਸੋ ਪਲੀਜ਼ ਕਿਰਤ ਕਰਨ ਵਾਲਿਆਂ ਦੇ ਨਾਲ ਤੁਸੀਂ ਜ਼ਰੂਰ ਸਹਿਯੋਗ ਦਿਆ ਕਰੋ। ਮੈਂ ਪਹਿਲਾਂ ਉਹ ਕਢਾਈ ਵਾਲੀ ਦੀ ਵੀਡੀਓ ਬਣਾ ਕੇ ਪਾਈ ਸੀ, ਜਾ ਕੇ ਪੁੱਛ ਲਓ, ਆਪਾਂ ਪੰਜੀ ਉਹ ਤੋਂ ਨਹੀਂ ਲਈ, ਨਾ ਇਸ ਭੈਣ ਤੋਂ ਕੁਛ ਲਿਆ। ਆਪਾਂ ਸਿਰਫ ਇਹ ਚਾਹੁੰਦੇ ਵੀ ਜਿਵੇਂ ਮੇਰਾ ਕੰਮ ਚੱਲਿਆ ਕੱਪੜੇ ਦਾ, ਇਹਨਾਂ ਦਾ ਵੀ ਚੱਲੇ ਵਿਚਾਰੇ, ਇਹ ਵੀ ਆਪਦੇ ਘਰੇ ਰੱਜ ਕੇ ਰੋਟੀ ਖਾਣ, ਮੈਂ ਵੀ ਖਾਂਦੀ ਆ। ਸੋ ਵੀਡੀਓ ਬਣਾਉਣ 'ਚ ਸਾਡੇ ਤੋਂ ਕੋਈ ਵੀ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ। ਐ ਸਪੋਰਟ ਕਰੋ ਜੀ ਜਿਹੜੇ ਬੰਦੇ ਮਿਹਨਤ ਕਰਦੇ, ਇਹ ਮਿਹਨਤੀ ਆ ਭੈਣ, ਬਹੁਤ ਵਧੀਆ ਨੇ ਤੇ ਕੰਮ ਤੁਹਾਡਾ ਟਾਈਮ ਤੋਂ ਟਾਈਮ
ਦਸ਼ਮੇਸ਼ ਨਗਰ, ਗਲੀ ਨੰਬਰ ਦੋ ਜੀ।
ਮੇਰੀ ਗੁਆਂਢੀ ਹੈ ਜੀ।
ਹਾਂਜੀ, ਫੋਨ ਨੰਬਰ ਤੇ ਜਦੋਂ ਮਰਜ਼ੀ ਗੱਲ ਕਰ ਸਕਦੇ।
ਫੋਨ ਨੰਬਰ ਮੈਂ ਭੈਣ ਦਾ ਤੁਹਾਨੂੰ ਦਊਂਗੀ, ਜਿਹਦੇ YouTube ਤੇ ਪਾਉਂਗੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਸਪੋਰਟ ਕਰਨਾ ਜੀ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਐਂਡ ਸੀਮਾ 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 ਵਰਮਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਸੀਮਾ ਵਰਮਾ। ਸਤਿ ਸ਼੍ਰੀ ਅਕਾਲ ਜੀ।